ਤਾਂ ਕੁਐਸਚਨ ਸੀਗਾ ਕਿ ਜੇਕਰ ਆਤਮਾ ਨੂੰ ਦਰਦ ਹੀ ਨਹੀਂ ਹੁੰਦਾ ਤਾਂ ਫਿਰ ਨਰਕ 'ਚ ਲਿਜਾ ਕੇ ਤਸੀਹੇ ਕਿਸ ਚੀਜ਼ ਨੂੰ ਦਿੰਦੇ ਆ, ਕਿਹਨੂੰ ਤਸੀਹੇ ਮਿਲਦੇ ਆ? ਜਿਹੜਾ ਕਿ ਆਪਾਂ ਇੱਕ ਪ੍ਰੀਵੇਲੈਂਟ ਜਿਹਾ ਐਗਜ਼ਾਮਪਲ ਹੈ ਵੀ ਨਰਕ 'ਚ ਜਾ ਕੇ ਤੁਹਾਨੂੰ ਤਸੀਹੇ ਮਿਲਣਗੇ, ਤਾਂ ਫਿਰ ਜਦੋਂ ਆਤਮਾ ਨੂੰ ਤਾਂ ਦਰਦ ਹੀ ਨਹੀਂ ਹੁੰਦਾ ਤਾਂ ਤਸੀਹੇ ਕਿਹਨੂੰ ਮਿਲਦੇ ਆ? ਇਹ ਕੁਐਸਚਨ ਮੈਨੂੰ ਤਾਂ ਇੱਕ ਕੁਐਸਚਨ ਹੈਪਨਿੰਗ ਵੀ ਲੱਗਿਆ ਤੇ ਹਾਸਾ ਵੀ ਆਉਂਦਾ ਹੈ ਨਾ ਜੇ ਇਹਨੂੰ
ਤੇ ਕਾਫੀ ਕਿਊਟ ਜਿਹਾ ਕੁਐਸਚਨ ਨਹੀਂ ਹੈ ਵੀ ਜੇ ਆਤਮਾ ਨੂੰ ਦਰਦ ਨਹੀਂ ਹੁੰਦਾ, ਹੈ ਨਾ?
ਤੇ ਵੈਲਿਡ ਵੀ ਹੈ।
ਹਾਂ, ਵੈਲਿਡ ਹੈ ਵੀ ਹਾਂ, ਮਤਲਬ ਕਾਫੀ ਲੋਕ ਇਹ ਸੋਚਦੇ ਆ ਨਾ ਕਿ ਸਵਰਗ, ਮਰਨ ਤੋਂ ਬਾਅਦ ਅਸੀਂ ਸਵਰਗ 'ਚ ਜਾਵਾਂਗੇ, ਨਰਕ 'ਚ ਜਾਵਾਂਗੇ ਤੇ ਨਰਕ 'ਚ ਕੜਾਹੀਆਂ 'ਚ ਸਾਨੂੰ ਤਲਿਆ ਜਾਊਗਾ, ਹਨਾ, ਤੇ ਸੂਲੀ ਉੱਤੇ ਵੀ ਕੁਝ ਲਟਕਾਇਆ ਜਾਊਗਾ, ਮਤਲਬ ਕੱਟਿਆ ਵੱਢਿਆ, ਹਾਂ।
ਤੁਹਾਡਾ ਹਿਸਾਬ ਕਰਨਗੇ ਜਦੋਂ ਲੇਖਾ ਜੋਖਾ ਹੋਊਗਾ, ਤਾਂ ਫਿਰ ਤੁਹਾਨੂੰ ਜਦੋਂ ਤੁਸੀਂ ਮਾੜੇ ਕੰਮ ਕੀਤੇ ਹੋਣਗੇ ਤਾਂ ਤੁਹਾਨੂੰ ਤਸੀਹੇ ਦਿੱਤੇ ਜਾਣਗੇ, ਹਨਾ? ਤਾਂ ਉਹ ਆਤਮਾ ਨੂੰ ਤਾਂ ਦਰਦ ਹੁੰਦਾ ਨਹੀਂ ਵਿਚਾਰੀ ਨੂੰ,
ਹਾਂ, ਤੇ ਸਰੀਰ ਤਾਂ ਇੱਥੇ ਰਹਿ ਜਾਂਦਾ, ਦਰਦ ਤਾਂ ਸਾਰਾ ਸਰੀਰ ਨੂੰ। ਕੁਐਸਚਨ ਵੈਲਿਡ ਹੈ ਉਹਦਾ ਬਹੁਤ, ਹਨਾ, ਕਾਫੀ ਹਾਂ, ਬਿਲਕੁਲ।
ਫਨੀ ਵੇ 'ਚ ਪੁੱਛਿਆ। ਸੋ ਸ਼ੁਰੂ ਕੀਤਾ ਜਾਵੇ ਫਿਰ ਤਸੀਹੇ ਕਿਉਂ ਦੇਣੇ ਆ?
ਤੇ ਐਕਚੁਅਲੀ ਕਨਸੈਪਟ ਹੀ ਉਹ ਹੈ ਨਾ, ਬਿਲਕੁਲ ਹੀ ਕਹਿੰਦੇ ਆ ਕਿ ਇੱਕ ਇਨਸਾਨ ਨੂੰ ਸਮਝਾਉਣ ਵਾਸਤੇ ਕਨਸੈਪਟ ਬਣਾਇਆ ਗਿਆ ਸੀਗਾ ਕਿ ਇੰਟੈਂਸ਼ਨ ਇਹਦੇ ਪਿੱਛੇ ਇਹੀ ਸੀ ਵੀ ਮਾੜੇ ਕੰਮ ਨਾ ਕਰੋ, ਨਹੀਂ ਤਾਂ ਬਾਅਦ ਵਿੱਚ ਜਾ ਕੇ ਤੁਹਾਨੂੰ ਪ੍ਰੋਬਲਮ ਆਊਗੀ, ਬਾਅਦ ਵਿੱਚ ਤੁਹਾਨੂੰ ਤਸੀਹੇ ਦਿੱਤੇ ਜਾਣਗੇ, ਆਹ ਚੀਜ਼ਾਂ ਹੋਣਗੀਆਂ।
ਇਹ ਮਤਲਬ ਉਹੀ ਮੈਨੂੰ ਲੱਗਦਾ ਸ਼ਾਇਦ ਸਮਝਾਉਣ ਲਈ ਇੱਕ ਡਰ ਪੈਦਾ ਕੀਤਾ ਸੀਗਾ ਵੀ ਐਵੇਂ ਲੋਕਾਂ ਨੇ ਮੰਨਣਾ ਨਹੀਂ, ਥੋੜਾ ਜਿਹਾ ਡਰਾ ਦਿੰਨੇ ਆ, ਸ਼ਾਇਦ ਮੰਨ ਲੈਣਗੇ, ਹਨਾ? ਕਿ ਸਵਰਗ ਨਰਕ ਕਿਤੇ ਕੋਈ ਜਗ੍ਹਾ ਨਹੀਂ ਹੈਗੀ ਵੀ ਜਿੱਥੇ ਆਪਾਂ ਜਾਣਾ ਹੈ ਤੇ ਉੱਥੇ ਜਾ ਕੇ ਆਪਣਾ ਹਿਸਾਬ ਕਿਤਾਬ ਕਰਕੇ ਤੇ ਆਪਾਂ ਨੂੰ ਮਤਲਬ ਇਹ ਕਰ ਦੇਣਗੇ ਵੀ ਲਓ ਜੀ, ਤੁਸੀਂ ਸਵਰਗ 'ਚ ਚੱਲੇ ਹੋ ਤੇ ਤੁਸੀਂ ਨਰਕ 'ਚ ਜਾ ਕੇ ਤਸੀਹੇ ਮਿਲਣਗੇ, ਹੁਣ ਤਿਆਰ ਹੋ ਜਾਓ। ਇਹੋ ਜਿਹਾ ਕੁਛ ਨਹੀਂ ਹੈਗਾ। ਤੇ ਜੇ ਆਪਾਂ ਧਿਆਨ ਨਾਲ ਸੋਚੀਏ, ਕਿਸੇ ਪਾਸਿਓਂ ਉਹਦਾ ਲੌਜਿਕ ਬਣਦਾ ਵੀ ਨਹੀਂ ਹੈਗਾ ਕਿ ਆਤਮਾ ਜਾ ਰਹੀ ਹੈ ਇਕੱਲੀ, ਸਰੀਰ ਤੁਸੀਂ ਇੱਥੇ ਦਫਨਾ ਚੁੱਕੇ ਹੋ ਜਾਂ ਸਾੜ ਚੁੱਕੇ ਹੋ, ਤਾਂ ਤਸੀਹੇ ਆਤਮਾ ਨੂੰ ਤਾਂ ਮਿਲ ਨਹੀਂ ਸਕਦੇ। ਸੋ ਆਬਵੀਅਸਲੀ ਇਹਦੇ ਪਿੱਛੇ ਕਨਸੈਪਟ ਇਹ ਸੀਗਾ ਵੀ ਜਿਹੜਾ ਸਵਰਗ ਤੇ ਨਰਕ ਟਰਮ ਯੂਜ਼ ਕੀਤੀ ਹੈ, ਉਹ ਧਰਤੀ ਵਾਸਤੇ ਯੂਜ਼ ਕੀਤੀ ਹੈ, ਇੱਥੇ ਹੀ ਸਵਰਗ ਹੈ, ਇੱਥੇ ਹੀ ਨਰਕ ਹੈ, ਹਨਾ? ਉਹ ਚੀਜ਼ ਐਕਸਪਲੇਨ ਕਰਨੀ ਸੀ ਵੀ ਇੱਥੇ ਜਿਹੜੇ ਤੁਹਾਨੂੰ ਮਤਲਬ ਜੇ ਆਪਾਂ ਕਹਿ ਦਈਏ ਨਾ, ਜੇ ਆਪਾਂ ਕਹਿ ਦਈਏ ਤਸੀਹੇ ਮਿਲਣੇ, ਉਹ ਇੱਥੇ ਤੁਹਾਨੂੰ ਜਦੋਂ ਤੁਸੀਂ ਆਪਣੇ ਕਰਮਾਂ ਦੇ ਹਿਸਾਬ ਨਾਲ ਕੁਝ ਕੀਤਾ, ਉਹਦਾ ਜਿਹੜਾ ਫਲ ਤੁਹਾਨੂੰ ਮਿਲਣਾ, ਉਹ ਚਾਹੇ ਜਿਵੇਂ ਹੁਣ ਜੇ ਤੁਸੀਂ ਖੁਸ਼ ਹੋ, ਤੁਸੀਂ ਕਹਿ ਦੋਗੇ ਮੈਂ ਸਵਰਗ 'ਚ ਹਾਂ, ਤੇ ਜੇ ਤੁਸੀਂ ਕੋਈ ਹਾਰਡਸ਼ਿਪਸ ਫੇਸ ਕਰ ਰਹੇ ਹੋ ਤਾਂ ਤੁਸੀਂ ਕਹੋਗੇ ਕਿ ਮੈਂ ਨਰਕ 'ਚ ਹਾਂ। ਉਹ ਇੱਥੇ ਹੈ, ਤੁਹਾਡੀ ਹਿਊਮਨ ਬਾਡੀ ਜਿਹੜੀ ਹੈਗੀ ਉਹ ਚੀਜ਼ਾਂ ਨੂੰ ਜਿਹੜਾ ਹੈਗਾ ਉਹ ਫੇਸ ਕਰੂਗੀ ਤੇ ਉਹਦੇ ਇੰਪ੍ਰਿੰਟਸ ਜਿਹੜੇ ਹੈਗੇ ਆ ਉਹ ਤੁਹਾਡੀ ਸੋਲ ਦੇ ਉੱਤੇ ਜਾਣਗੇ। ਸੋਲ ਨੂੰ ਕਿਤੇ ਤੁਸੀਂ ਹੋਰ ਨਹੀਂ ਜਾਣਾ ਵੀ ਤੁਸੀਂ ਕਿਤੇ ਐਵੇਂ ਟੈਨਸ਼ਨ ਲਈ ਹੋਵੇ ਵੀ ਉੱਥੇ ਜਾ ਕੇ ਵੀ ਤੁਸੀਂ ਵੀ ਜ਼ਿੰਦਗੀ ਤਾਂ ਇੱਥੇ ਹੀ ਬੜੀ ਔਖੀ ਹੈ ਤੇ ਮਰਨ ਤੋਂ ਬਾਅਦ ਫੇਰ ਤਸੀਹੇ ਮਿਲਣਗੇ। ਸੋ ਇਹੋ ਜਿਹਾ ਮੇਰੇ ਖਿਆਲ ਨਾਲ ਕੁਝ ਨਹੀਂ ਹੈਗਾ।
ਬਿਲਕੁਲ। ਤੇ ਇਹ ਮੈਨੂੰ ਲੱਗਦਾ question most of the time ਸਵਰਗ ਨਰਕ ਵਾਲਾ ਉਹ ਕਨਸੈਪਟ ਇਦਾਂ ਦਾ, ਜਦੋਂ ਆਪਾਂ ਇਨਸਾਨੀ ਸਰੀਰ ਨੂੰ ਹੀ ਸਮਝ ਲੈਂਦੇ ਆ ਨਾ ਕਿ ਅਸੀਂ ਇਨਸਾਨ ਆ, ਮਤਲਬ ਸਾਡਾ ਸਰੀਰ ਹੀ ਸਭ ਕੁਝ ਹੈ।
ਆਪਦੇ ਆਪ ਨੂੰ ਟਰੈਵਲ ਕਰਦਾ
ਹਾਂ, ਮਹਿਸੂਸ ਕਰਦੇ ਹਾਂ ਮਰਨ ਤੋਂ ਬਾਅਦ ਅਸੀਂ ਐਜ਼ it is ਹੀ ਉੱਥੇ ਪੇਸ਼ ਹੋ ਰਹੇ ਹਾਂ, ਐਜ਼ it is ਇੱਕ ਬੰਦਾ ਬੈਠਾ ਹੈ ਜੋ ਸਾਡਾ ਖਾਤਾ ਦੇਖ ਰਿਹਾ ਹੈ ਤੇ ਐਜ਼ it is ਹੀ ਸਾਨੂੰ ਤਸੀਹੇ ਦਿੱਤੇ ਜਾਂਦੇ ਆ।
ਮਰਨ ਤੋਂ ਬਾਅਦ ਅਸੀਂ ਬਹੁਤ ਵਾਰੀ ਚੀਜ਼ ਡਿਸਕਸ ਕਰ ਚੁੱਕੇ ਹਾਂ ਕਿ ਇਹ ਆਤਮਾ ਸਰੀਰ ਛੱਡ ਦਿੰਦੀ ਹੈ, ਸਰੀਰ ਤਾਂ ਖਤਮ ਹੋ ਜਾਂਦਾ ਆ ਤੇ ਆਤਮਾ ਟਰੈਵਲ ਕਰਦੀ ਹੈ। ਆਤਮਾ ਜਸਟ ਐਨ ਐਨਰਜੀ ਟਰੈਵਲ ਕਰਦੀ ਹੈ, ਇੱਕ ਊਰਜਾ ਟਰੈਵਲ ਕਰਦੀ ਹੈ, ਜਿਹਦੇ ਉੱਤੇ ਅਸੀਂ ਕੀ ਛਾਪ ਕੇ ਲੈ ਕੇ ਗਏ ਆ, ਉਹ ਡਿਸਾਈਡ ਕਰਦਾ ਆ ਕਿ ਉਹ ਆਤਮਾ ਤੜਫ ਰਹੀ ਹੈ ਜਾਂ ਸ਼ਾਂਤੀ 'ਚ ਹੈ। ਜਿੱਦਾਂ ਹੁਣ ਮਰਨ ਤੋਂ ਬਾਅਦ ਕੀ ਹੁੰਦਾ ਆ ਕਿ ਇੱਕ ਆਪਾਂ ਕਹਿੰਦੇ ਨਾ rest in peace, rest in peace. ਜਦੋਂ ਇੱਕ ਇਨਸਾਨ ਮਰ ਜਾਂਦਾ ਹੈ, ਉਹਦੀ ਆਤਮਾ ਜਾਂਦੀ ਹੈ, ਤਾਂ ਸਾਰੇ ਆਪਾਂ ਇੱਕੋ ਚੀਜ਼ ਕਹਿੰਦੇ ਹਾਂ ਕਿ ਪਰਮਾਤਮਾ ਇਸ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਮਤਲਬ ਇਹ ਕਿ ਉਹ ਆਤਮਾ ਅਗਰ ਤੜਫ ਕੇ ਗਈ ਹੈ, ਕਿੰਨਾ ਕੁਝ ਫੇਸ ਕਰਕੇ ਗਈ ਹੈ, ਤਾਂ ਥੋੜੀ ਦੇਰ ਲਈ ਉਹਨੂੰ ਸ਼ਾਂਤੀ ਮਿਲੇ ਤਾਂ ਕਿ ਉਹ ਡਿਸਾਈਡ ਕਰ ਸਕੇ ਕਿ ਮੈਂ ਅੱਗੇ ਕਰਨਾ ਕੀ ਆ।
ਰਾਈਟ, ਹੈ ਨਾ? ਪਰ ਫਿਰ ਆਪਾਂ ਉਹ ਚੀਜ਼ ਰਿਪੀਟ ਕਰ ਦਈਏ ਕਿ ਜਿਵੇਂ ਆਪਾਂ ਕਹਿੰਦੇ ਆ ਨਾ, energy can neither be created nor be destroyed, ਹੈ ਨਾ? ਊਰਜਾ ਜਾਂ ਨਾ ਤਾਂ ਕ੍ਰੀਏਟ ਕੀਤੀ ਜਾਂਦੀ ਹੈ, ਨਾ ਡਿਸਟਰੋਏ ਹੁੰਦੀ ਹੈ, ਇਹ ਸਿਰਫ ਆਪਦੀ ਫਾਰਮ ਚੇਂਜ ਕਰਦੀ ਹੈ। ਸੇਮ ਗੋਜ਼ ਵਿਦ ਆਤਮਾ। ਜੇ ਤੁਸੀਂ ਆਤਮਾ ਵਰਡ ਤੁਹਾਨੂੰ ਅਨਕੰਫਰਟੇਬਲ ਲੱਗਦਾ ਹੈ ਜਾਂ ਤੁਹਾਨੂੰ ਲੌਜਿਕ ਮਹਿਸੂਸ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਤੁਸੀਂ ਇਹਨੂੰ ਐਜ਼ ਐਨਰਜੀ ਲੈ ਸਕਦੇ ਹੋ। ਹਾਂ, it's like energy.
ਇਹ ਮੋਸਟ ਆਫ the time Apinder, ਲੋਕ ਇਹ ਵੀ ਚੀਜ਼ ਸਮਝ ਲੈਂਦੇ ਨੇ ਕਿ ਸ਼ਾਇਦ ਅਗਰ ਸਾਡੀ ਲਾਈਫ ਦੇ ਵਿੱਚ ਵਧੀਆ ਸਿਚੁਏਸ਼ਨਸ ਆ ਰਹੀਆਂ ਤਾਂ ਅਸੀਂ ਸਵਰਗ 'ਚ ਹਾਂ, ਤੇ ਅਗਰ ਸਾਡੀ ਲਾਈਫ ਦੇ ਵਿੱਚ ਮਾੜੀਆਂ ਸਿਚੁਏਸ਼ਨਸ ਆ ਰਹੀਆਂ, ਮਤਲਬ ਅਸੀਂ ਨਰਕ 'ਚ ਹਾਂ। ਬਟ ਮੰਨ ਲੈਂਦੇ ਨੇ, ਬਟ ਐਕਚੁਅਲ 'ਚ ਇਦਾਂ ਨਹੀਂ ਹੁੰਦਾਗਾ।
ਮਤਲਬ ਇਹ ਮੰਨ ਲੈਂਦੇ
ਇਹ ਹੁੰਦਾ ਆ ਕਿ ਇੱਕ ਵੀ ਤੁਸੀਂ ਜੋ ਵੀ ਸਿਚੁਏਸ਼ਨਸ ਤੁਹਾਡੇ ਸਾਹਮਣੇ ਆ ਰਹੀਆਂ ਨੇ ਨਾ, ਤੁਸੀਂ ਉਹਨਾਂ ਸਿਚੁਏਸ਼ਨਸ ਨੂੰ ਡੀਲ ਕਰਨ ਵਾਸਤੇ ਕਿਸ ਹਾਲਤ ਵਿੱਚ ਹੋ ਅੰਦਰੋਂ, that ਡਿਸਾਈਡਸ ਕਿ ਤੁਸੀਂ ਐਕਚੁਅਲੀ ਸਵਰਗ ਵਿੱਚ ਹੋ, ਨਰਕ ਵਿੱਚ ਹੋ ਜਾਂ ਇੱਕ ਟਰਾਂਸੀਸ਼ਨ ਪੀਰੀਅਡ ਦੇ ਵਿੱਚ ਹੋ। ਐਕਚੁਅਲੀ ਤੁਹਾਡੀ ਸਥਿਤੀ ਕੀ ਹੈ ਉਸ ਟਾਈਮ।
ਹਾਂ, ਮਤਲਬ ਮੈਂ ਸਮਝ ਗਈ ਤੁਹਾਡਾ ਪੁਆਇੰਟ ਕਿ ਮੰਨ ਲਓ ਕਿਸੇ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹ ਅੰਦਰੋਂ ਬਹੁਤ ਕਾਮ ਹੈ ਵੀ ਇਹ ਚੀਜ਼ ਮੇਰੇ ਤੇ ਇਹ ਮੁਸੀਬਤ ਆਈ ਹੈ, ਮੈਂ ਇਸ ਨਾਲ ਡੀਲ ਕਰੂੰਗਾ, ਮੈਂ ਇਸ ਨੂੰ ਫੇਸ ਕਰੂੰਗਾ ਤੇ ਇਹ ਜਿਹੜਾ ਫੇਜ਼ ਹੈ ਇਹ ਮੇਰਾ ਨਿਕਲ ਜੂਗਾ। ਜਦੋਂ ਆਪਾਂ ਅੰਦਰੋਂ ਇਹੋ ਜਿਹੀ ਮੈਂਟਲ ਸਟੇਟ ਨਾਲ ਚੀਜ਼ਾਂ ਨੂੰ ਡੀਲ ਕਰਦੇ ਹਾਂ, ਤਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਉਹ ਇਨਸਾਨ ਹੈਗਾ ਜਿਹੜਾ ਉਹ ਸਵਰਗ ਦੇ ਵਿੱਚ ਹੈ। ਜੇ ਮੈਂ ਆਲਰੇਡੀ ਮੈਨੂੰ ਮੁਸੀਬਤਾਂ ਆ ਰਹੀਆਂ ਤੇ ਮੈਂ ਅੰਦਰੋਂ, ਮੇਰੇ ਅੰਦਰ ਵੀ ਕਿਓਸ ਹੈ, ਮੈਂ ਸੋਚ ਰਹੀ ਹਾਂ ਵੀ ਆਹ ਕੀ ਹੋ ਗਿਆ, ਇਹ ਤਾਂ ਮੇਰੇ ਨਾਲ ਹੀ ਹੋ ਗਿਆ ਹੈ, ਮਤਲਬ ਮੈਂ ਉਸ ਚੀਜ਼ ਨੂੰ ਐਕਸੈਪਟ ਕਰਨ ਦੀ ਬਜਾਏ ਉਹਨੂੰ ਹੋਰ ਵਧਾ ਰਹੀ ਹਾਂ ਉਸ ਚੀਜ਼ ਨੂੰ, ਤਾਂ ਮੈਂ ਆਟੋਮੈਟਿਕਲੀ ਨਰਕ ਦੇ ਵਿੱਚ ਹਾਂ। ਜਦੋਂ ਆਪਾਂ ਫਿਜ਼ੀਕਲ ਤੌਰ ਤੇ ਜੇ ਆਪਾਂ ਸੋਚ ਲਈਏ ਵੀ ਜੇ ਮੈਂ ਖੁਸ਼ ਹਾਂ ਤਾਂ ਮੈਂ ਸਵਰਗ 'ਚ ਹਾਂ, ਉਹ ਤਾਂ ਮਤਲਬ ਇੱਕ ਜਨਰਲਾਈਜ਼ਡ ਜਿਹੀ ਥਿੰਗ ਹੈ ਵੀ ਆਪਾਂ ਆਪਦੇ ਆਪ ਨੂੰ ਅਜ਼ਿਊਮ ਕਰ ਲਈਏ ਕਿ ਹਨਾ, ਅਸਲੀ ਗੱਲ ਜਿਹੜੀ ਹੁੰਦੀ ਹੈ ਉਹ ਤੁਹਾਡਾ ਇਨਰ ਸੈਲਫ ਕੀ ਫੀਲ ਕਰ ਰਿਹਾ ਉਹਦੀ ਹੁੰਦੀ ਹੈ, ਰਾਈਟ?
ਜਿੱਦਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਆਪਾਂ ਦੇਖ ਸਕਦੇ ਹਾਂ, let us suppose ਇੱਕ ਟੈਰੇਨ ਹੈ, ਇੱਕ ਪਾਥ ਹੈ ਜੋ ਉੱਬੜ ਖਾਬੜ ਜਿਹਾ ਹੈਗਾ ਆ, ਠੀਕ ਹੈ? ਅਲੱਗ-ਅਲੱਗ ਲੋਕ ਉੱਥੇ ਤੁਰਨਗੇ, ਠੀਕ ਹੈ? ਪਾਥ ਸੇਮ ਹੈ, ਜਿੱਦਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਸਿਚੁਏਸ਼ਨ ਮੰਨ ਲਓ ਇੱਕ ਸੇਮ ਆਈ ਹੈ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਉੱਥੇ ਤੁਰਨਗੇ ਉਸ ਪਾਥ ਤੇ, ਤੇ ਹਰ ਇਨਸਾਨ ਕੋਈ ਜ਼ਿਆਦਾ ਡੋਲੂਗਾ, ਕੋਈ ਘੱਟ ਡੋਲੂਗਾ, ਕੋਈ ਬਿਲਕੁਲ ਨਾਰਮਲ ਤਰੀਕੇ ਨਾਲ ਤੁਰ ਜੂਗਾ, ਹਨਾ? It depends on ਕਿ ਉਸ ਪਰਸਨ ਦੀ ਐਕਚੁਅਲ ਕੰਡੀਸ਼ਨ ਕਿੱਦਾਂ ਦੀ ਹੋਈ ਪਈ ਹੈ। ਪਾਥ ਸੇਮ ਹੈ, ਹੈ ਨਾ? ਜਿਹੜਾ ਇਨਸਾਨ ਤਾਂ ਆਰਾਮ ਨਾਲ ਤੁਰ ਜੂਗਾ, ਉਹ ਕਹੂਗਾ ਕਿ ਯਾਰ ਮਤਲਬ ਜ਼ਿੰਦਗੀ ਬੜੀ ਵਧੀਆ ਸੀ, ਹੈ ਨਾ?
ਹੂੰ ਹੂੰ ਹੂੰ।
ਜਿਹੜਾ ਬੰਦਾ ਥੋੜ੍ਹਾ ਡੋਲ ਕੇ, ਮਤਲਬ ਡੋਲ ਕੇ ਤੁਰ ਰਿਹਾ, ਹਰ ਵਾਰੀ ਡਿੱਗ ਰਿਹਾ ਆ, ਫਿਰ ਉੱਠ ਰਿਹਾ, ਡਿੱਗ ਰਿਹਾ, ਫਿਰ ਉੱਠ ਰਿਹਾ, ਉਹਨੂੰ ਜਦੋਂ ਲਾਸਟ 'ਤੇ ਪੁੱਛਿਆ ਜਾਊਗਾ ਤਾਂ ਉਹਨੇ ਕਹਿਣਾ ਕਿ ਯਾਰ ਜ਼ਿੰਦਗੀ ਬੜੀ ਖਰਾਬ ਸੀ, ਹੈ ਨਾ?
ਰਾਈਟ। ਹਾਂ।
ਮਤਲਬ ਇੰਨਾ ਔਖਾ ਹੋ ਕੇ ਆਇਆ ਮੈਂ।
ਹੂੰ
ਜਸਟ ਲਾਈਕ this, ਜੇ ਅਸੀਂ ਆਪਣੇ ਆਪ ਨੂੰ ਸਾਂਭਦੇ ਹੋਏ ਚੱਲ ਰਹੇ ਹਾਂ, ਹੈ ਨਾ, ਤਾਂ ਅਸੀਂ ਉਸ ਸਿਚੁਏਸ਼ਨ ਦੇ ਵਿੱਚ ਬਿਲਕੁਲ ਕੰਫਰਟੇਬਲੀ ਇਸ ਜ਼ਿੰਦਗੀ ਦੇ ਵਿੱਚ ਮੂਵ ਕਰ ਜਾਂਗੇ, ਹੈ ਨਾ?
ਹੂੰ। ਸਿੰਪਲ ਵਰਡਸ ਦੇ ਵਿੱਚ ਇਹ ਹੈ ਕਿ ਉਬੜ ਖਾਬੜ ਨੂੰ ਦੇਖ ਕੇ ਵੀ ਜੇ ਤਾਂ ਤੁਸੀਂ ਸੋਚਦੇ ਹੋ ਵੀ ਵਾਹ ਐਡਵੈਂਚਰ ਆਇਆ ਜ਼ਿੰਦਗੀ 'ਚ, ਉਹਨੂੰ ਤੁਸੀਂ ਐਡਵੈਂਚਰ ਲੈ ਰਹੇ ਹੋ ਜਾਂ ਇਹ ਕਹਿ ਰਹੇ ਹੋ ਵੀ ਕਿੱਥੋਂ ਮੁਸੀਬਤ ਆ ਗਈ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਇਸ ਨੂੰ ਕਿਵੇਂ ਡੀਲ ਕਰ ਰਹੇ ਹੋ।
ਹੂੰ
ਕੁਛ ਲੋਕਾਂ ਨੂੰ ਉਬੜ ਖਾਬੜ ਵੀ ਐਡਵੈਂਚਰ ਲੱਗਦੀ ਹੁੰਦੀ ਹੈ ਵੀ ਠੀਕ ਹੈ ਯਾਰ, ਪਹਾੜਾਂ 'ਤੇ ਵੀ ਤਾਂ ਜਾਂਦੇ ਹੀ ਹੁੰਦੇ ਹਾਂ, ਥੋੜ੍ਹੇ ਜਿਹੇ ਅਪਸ ਐਂਡ ਡਾਊਨਸ ਆ ਗਏ ਤਾਂ ਕੋਈ ਗੱਲ ਨਹੀਂ, ਹੈ ਨਾ? ਉਹ ਚੀਜ਼ ਹੈ ਕਿ ਤੁਹਾਡੀ ਇਨਰ ਸੈਲਫ ਕਿਹੋ ਜਿਹੀ ਹੈ, ਉਹ 'ਤੇ ਡਿਪੈਂਡ ਕਰਦਾ।
ਹੂੰ
ਸੋ ਆਤਮਾ ਜਿਹੜੀ ਹੈਗੀ ਉਹਨੂੰ ਕਿਤੇ ਤਸੀਹੇ ਨਹੀਂ ਮਿਲਣੇ, ਕਿਤੇ ਨਹੀਂ ਜਾ ਰਹੇ ਆਪਾਂ, ਮਤਲਬ ਆਪਾਂ ਐਜ਼ ਬਾਡੀ ਕਿਤੇ ਨਹੀਂ ਜਾ ਰਹੇ ਤੇ ਆਤਮਾ ਨੂੰ ਤਸੀਹੇ ਤੁਸੀਂ ਦੇ ਨਹੀਂ ਸਕਦੇ।
ਹੂੰ।
ਸੋ ਜੋ ਵੀ ਹੈ ਉਹ ਇੱਥੇ ਹੀ ਭੁਗਤਣਾ ਪੈਣਾ ਹੈ।
ਆਤਮਾ ਨੂੰ ਆਪਾਂ ਤਸੀਹੇ ਇਸ ਸਰੀਰ 'ਚ ਹੀ ਦੇ ਰਹੇ ਆ ਨਾ ਬਹੁਤ ਸਾਰੇ।
ਹਾਂ, ਮਤਲਬ ਉੱਥੇ ਜਾ ਕੇ ਕੋਈ ਨਹੀਂ ਬੈਠਾ ਵੀ ਜਿਹੜਾ ਕਹੂਗਾ ਵੀ ਆਤਮਾ ਆ ਗਈ ਤੇ ਚਲੋ ਤਸੀਹੇ ਦੇਈਏ, ਇਦਾਂ ਦਾ ਕੁਝ ਨਹੀਂ ਹੋਣਾ।
ਉੱਥੇ ਜਾ ਕੇ ਕੁਛ ਨਹੀਂ ਹੋਣਾ। ਬਿਲਕੁਲ, ਅੱਜ ਕੱਲ੍ਹ ਲੋਕ ਡਿਪਰੈਸ਼ਨ ਐਂਡ ਐਨਜ਼ਾਇਟੀ ਐਂਡ ਬਹੁਤ ਸਾਰੇ ਲੋਕ ਸੁਸਾਈਡਸ ਕਰ ਰਹੇ ਨੇ, ਉਹ ਸਾਰੇ ਆਤਮਾ ਨੂੰ ਤਸੀਹੇ ਹੀ ਮਿਲ ਰਹੇ ਸੀਗੇ ਅੰਦਰੋਂ।
ਰਾਈਟ।
ਉਹ ਆਤਮਾ ਨੂੰ ਜਦੋਂ ਤਸੀਹੇ ਅੰਦਰੋਂ ਜਿਉਂਦੇ ਜੀ ਮਿਲਦੇ ਨੇ ਨਾ, ਉਸ ਟਾਈਮ ਉਹ ਆਤਮਾ ਸਰੀਰ ਛੱਡਣ ਦੇ ਬਹਾਨੇ ਲੱਭਦੀ ਆ।
ਹੂੰ।
ਉਸ ਟਾਈਮ ਸਿਚੁਏਸ਼ਨਸ ਇੱਦਾਂ ਦੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਉਹ ਸਿਚੁਏਸ਼ਨ ਸਾਡੇ ਸਾਹਮਣੇ ਆਉਂਦੀਆਂ ਨੇ ਅਤੇ ਅਸੀਂ ਉੱਥੋਂ ਸਰੀਰ, ਸਾਡੀ ਆਤਮਾ ਸਰੀਰ ਛੱਡ ਦਿੰਦੀ ਹੈ ਅਤੇ ਉਹ ਤਸੀਹਿਆਂ ਤੋਂ ਹੀ ਭੱਜ ਰਹੀ ਹੁੰਦੀ ਹੈ। ਉਹ ਤਸੀਹੇ ਅਸੀਂ ਉਹਨੂੰ ਇਸ ਜੀਵਨ ਦੇ ਵਿੱਚ ਹੀ ਦੇ ਰਹੇ ਹੁੰਦੇ ਹਾਂ।
ਸੋ ਉਮੀਦ ਹੈ ਅਸੀਂ ਇਹ ਛੋਟਾ ਜਿਹਾ ਕੁਐਸਚਨ ਜਿਹੜਾ ਅਰਾਈਜ਼ ਹੋਇਆ ਸੀਗਾ ਇਹ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਅਗਰ ਇਹਦੇ ਬਾਰੇ ਕੁਝ ਹੋਰ ਵਿਊ ਪੁਆਇੰਟਸ ਹੈ ਤੇ ਤੁਸੀਂ ਉਹ ਵੀ ਸ਼ੇਅਰ ਕਰ ਸਕਦੇ ਹੋ। Thank you very much, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।
Thank you.